ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ। ਦੋਸਤੋ, ਅੱਜ ਦੀ ਵੀਡੀਓ ਮੇਰੇ ਪਿੰਡ, ਪਿੰਡ ਜਲਾਲ ਤੇ ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ। ਬਹੁਤ ਸੋਹਣੀ ਵਹਿੜ ਹੈ ਤੇ ਅੱਜ ਤੁਹਾਨੂੰ ਦਿਖਾਵਾਂਗੇ, ਸਾਰੀ ਜਾਣਕਾਰੀ ਵੀ ਲੈ ਕੇ ਦੇਵਾਂਗੇ ਬਾਈ ਤੋਂ ਵੀ 91 ਸੂਏ ਆ, ਕਿੰਨਾ ਦੁੱਧ ਦਿੱਤਾ ਇਹਨੇ ਪਿਛਲੇ ਸੂਇਆਂ ਦੇ ਵਿੱਚ। ਤੇ ਦੇਖ ਸਕਦੇ ਹੋ ਤੁਸੀਂ, ਬਾਡੀ weight ਵੀ ਬਹੁਤ ਵਧੀਆ, ਪੂਰੀ ਹੈਵੀ weight ਦੀ ਆ। ਤੇ ਤੋਰ ਕੇ ਵੀ ਦਿਖਾਵਾਂਗੇ ਤੇ ਲੈਣੇ ਆ ਜਾਣਕਾਰੀ ਬਾਈ ਤੋਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ, ਆਪਣਾ ਨਾਮ ਦੱਸਿਓ।
ਪਰਮਿੰਦਰ ਸਿੰਘ ਜੀ।
ਤੇ ਮੋਬਾਈਲ ਨੰਬਰ ਦੱਸ ਦਿਓ ਜੀ।
ਮੋਬਾਈਲ ਨੰਬਰ ਬਾਈ 8264 77953।
ਹਾਂਜੀ। ਠੀਕ ਆ ਜੀ।
ਹਾਂਜੀ।
ਵੀਰੇ, ਇਹ ਆਪਣੀ ਜਿਹੜੀ ਵਹਿੜ ਆ, ਕਿੰਨਵੇਂ ਸੂਏ ਆ ਇਹ?
ਹਾਂਜੀ, ਇਹ ਬਾਈ ਤੀਜਾ ਸੂਆ ਹੁਣ।
ਠੀਕ ਆ ਵੀਰੇ, ਤੇ ਦੂਜੇ ਸੂਏ ਦਾ ਦੁੱਧ ਕਿੰਨਾ ਸੀ ਇਹਦਾ?
ਇਹਦਾ ਦੁੱਧ ਵੀ 18 ਲੀਟਰ ਸੀਗਾ ਇੱਕ ਦਿਨ ਦਾ।
ਠੀਕ ਆ ਬਈ, ਇਹ ਆਪਣੀ ਘਰ ਦੀ ਕੋਈ ਵਹਿੜ ਆ?
ਹਾਂਜੀ, ਘਰ ਦੀ, ਛੋਟੀ ਹੁੰਦੀ ਪਾਲੀ ਆਪਾਂ।
ਠੀਕ ਆ ਵੀਰੇ, ਲਓ ਬਈ ਤੋਰ ਕੇ ਦਿਖਾ ਦਿਓ। ਲਓ ਜੀ, ਬਾਈ ਕਹਿੰਦੇ ਘਰ ਦੀ ਵਹਿੜ ਆ ਤੇ 18 ਕਿਲੋ ਆਪਾਂ ਦੂਜੇ ਸੂਏ ਦਾ ਕਹਿੰਦੇ ਚੋਇਆ ਦੁੱਧ, ਤੇ ਐਤਕੀਂ ਦੁੱਧ ਵੀ ਉਮੀਦ ਵੀ ਵੱਧ ਆ, ਬਹੁਤ ਵਧੀਆ ਤਿਆਰ ਹੋਈ ਵੀ ਆ। ਤੇ ਦਿਨ ਕਿੰਨੇ ਲੈ ਜੂ ਹਜੇ ਬਾਈ?
ਦਿਨ ਵੀ ਲੈ ਜੂ 14-15 ਦਿਨ।
ਠੀਕ ਆ, ਹਜੇ ਦਿਨ ਵੀ ਰਹਿੰਦੇ ਆ ਬਾਈ ਕਹਿੰਦੇ ਪੂਰੇ ਹੋਣ ਦੇ ਵਿੱਚ। ਇੱਧਰ ਨਹੀਂ ਮੋੜਾਂਗੇ ਬਾਈ ਆਪਾਂ। ਲੈ ਚਲੋ, ਲੈ ਚਲੋ, ਲੈ ਚਲੋ, ਇੱਥੇ ਲੈ ਚਲੋ ਜਿੱਥੇ ਬੰਨ੍ਹੀ ਸੀ ਆਪਾਂ। ਇੱਧਰ ਨਾ ਸੂਰਜ ਪੈਂਦਾ ਥੋੜ੍ਹੀ। ਲਓ ਬਈ, ਪੂਰੀ ਹੈਵੀ weight ਦੀ ਗਾਂ ਗੀ ਤੇ ਦੁੱਧ ਵੀ ਚੰਗਾ ਪਾ ਦੂਗੀ, ਲੇਵਾ ਲੂਵਾ ਬਹੁਤ ਸੋਹਣਾ ਬਣਾਉਂਦੀ ਆਉਂਦੀ ਆ। ਇੱਥੇ ਧੁੱਪੇ ਜੇ ਲੈ ਚੱਲ ਬਈ, ਥੋੜ੍ਹੀ ਅੱਗੇ ਕਰ ਲਓ, ਇੱਥੇ ਰੋਕ ਦਿਓ। ਹੈ ਤਾਂ ਇਹਨੇ ਬਲ ਢਿੱਲਾਂ ਕੱਢ ਕੇ ਸੂਣਾਗਾ, ਬਹੁਤ ਸੋਹਣੀ ਤਿਆਰ ਹੋਊਗੀ। ਕਿੰਨੇ ਦਿਨ ਲੈ ਜੂ ਹੋਰ ਬਈ ਹਜੇ?
ਇਹ ਬਈ 14-15 ਤਰੀਕ ਤੱਕ ਤਾਂ ਲਊਗੀ।
ਅੱਛਾ, 14 ਤਰੀਕ ਨੂੰ ਦਿਨ ਪੂਰੇ ਆ, ਹਜੇ ਅੱਜ 9 ਹੋ ਗਈ। ਹਾਂ, 5-6 ਦਿਨ ਤੇ ਉੱਤੇ ਵੀ ਲੈ ਜੂ 5-6 ਦਿਨ, ਹਨਾ, ਕਿਉਂ ਹਜੇ ਲੇਵਾ ਬਹੁਤ ਢਿੱਲਾ ਪਿਆਗਾ। ਲਓ ਬਈ, ਜਿਹੜੇ ਭਰਾ ਨੂੰ ਪਸੰਦ ਹੋਵੇ ਤੇ ਬਾਈ ਦਾ ਮੋਬਾਈਲ ਨੰਬਰ ਆਪਾਂ ਦੇਵਾਂਗੇ ਸਕਰੀਨ ਤੇ ਵੀ, ਤੇ ਉਸ ਨੰਬਰ ਤੇ ਕਾਲ ਕਰਕੇ ਜਾਣਕਾਰੀ ਲੈ ਲਿਓ। ਤੇ ਬਾਈ ਵਹਿੜ ਬਹੁਤ ਵਧੀਆ ਗੀ, ਜਿਹੜੇ ਭਰਾ ਨੂੰ ਪਸੰਦ ਹੋਵੇ। ਤੇ ਰੇਟ ਬਾਈ ਦੱਸ ਦਿਓ ਕੀ?
1.20 ਹੈ।
ਬਾਈ ਕਹਿੰਦੇ ਵੀ 1.20 ਕਰਦੇ ਆ ਮੁੱਲ, ਤੇ ਵਿੱਚੋਂ ਮਾਣ ਤਾਨ ਤਾਂ ਕਰ ਦਿਆਂਗੇ ਜੀ।
ਮਾਣ ਤਾਨ ਬਾਈ ਮੌਕੇ ਤੇ ਕਰ।
ਲਓ ਵੀ, ਜਿਹੜਾ ਬਾਈ ਕਹਿੰਦੇ ਵੀ ਆਉਣਗੇ ਆਪਾਂ ਮਾਣ ਤਾਨ ਵੀ ਕਰ ਦਿਆਂਗੇ। ਲਓ ਬਈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।